Jan Hetaishi, T R P नहीं, भरोसा आपका।
ਇਹ ਮਾਨਯੋਗ ਸੀਪੀ ਸਾਹਿਬ ਜੀ ਦੇ ਹੁਕਮਾਂ ਦੇ ਅਨੁਸਾਰ ਅਸੀਂ ਇਹ ਡਰਾਈਵ ਚਲਾਈ ਹੋਈ ਆ। ਜਿਹੜੇ ਅ, ਨਜਾਇਜ਼ ਪਾਰਕਿੰਗ ਕੀਤੀ ਹੋਈ ਆ, ਨਜਾਇਜ਼ ਫੁੱਟਪਾਥ ਕਵਰ ਕੀਤੇ ਹੋਏ ਆ, ਉਹਨਾਂ ਦੀ ਇੱਕ ਸਪੈਸ਼ਲ ਡਰਾਈਵ ਚਲਾਈ ਹੋਈ ਆ। ਅਸੀਂ ਚਲਾਨ ਵੀ ਕੱਟੇ ਨੇ, ਦੁਕਾਨਾਂ ਵਾਲਿਆਂ ਨੂੰ ਅਵੇਅਰ ਵੀ ਕੀਤਾ ਕਿ ਤੁਸੀਂ ਆਪਣੇ ਯੈਲੋ ਲਾਈਨ ਦੇ ਅੰਦਰ ਗੱਡੀ ਲਵਾਓ, ਬਾਹਰ ਲੱਗੀ ਹੋਈ ਤਾਂ ਚਲਾਨ ਕਰੋ।
ਦੁਕਾਨਦਾਰਾਂ ਵੱਲੋਂ ਬਾਰ-ਬਾਰ ਕਹਿਣ ਤੇ ਵੀ ਹਰ ਵੇਚਣ ਆਉਂਦਾ ਵਾ ਤੇ ਉਹਦੇ ਵਿੱਚ ਬੈਠਾ ਰਹਿੰਦਾ ਤਾਂ ਤਾਂ ਵੀ ਗੱਡੀ ਲੱਗੀ ਰਹਿੰਦੀ ਹੈ, ਚਲਾਨ ਕਰ ਦਿੱਤਾ।
ਦੇਖੋ ਜੀ, ਮੈਂ ਇਹ ਇਸੇ ਸੰਬੰਧ ਵਿੱਚ ਦੁਕਾਨਦਾਰਾਂ ਨੂੰ ਸਮਝਾਇਆ ਵਾ, ਤੁਹਾਡੇ ਸਾਹਮਣੇ ਆ। ਇੱਕ ਮਾਲ ਕਾਰ ਬਾਜ਼ਾਰ ਹੈ, ਉਹ ਥੋੜ੍ਹਾ ਬਹਿਸ ਕਰ ਰਿਹਾ ਸੀਗਾ। ਉਹਨਾਂ ਨੂੰ ਪੰਜਾਬੀ ਦੱਸ ਦਿੱਤਾ ਗਿਆ ਵਾ ਕਿ ਅਗਰ ਕੋਈ ਤੁਹਾਡਾ ਸਮਾਨ ਲੈਣਾ ਹੈ, ਇੱਕ ਦੋ ਮਿੰਟ ਕੋਈ ਖੜ ਸਕਦਾ ਹੈ। ਜਿਹੜਾ ਪੱਕਾ ਖੜ ਗਿਆ, ਉਹਦਾ ਹੀ ਚਲਾਨ ਕੱਟਾਂਗੇ।
ਤੇ ਜਿਹੜੇ ਅਹ, ਕੋਟ ਰੋਡ ਦੇ ਵਿੱਚ ਲੋਕ ਨਜਾਇਜ਼ ਤੌਰ ਤੇ ਬਾਹਰ ਇੱਕ ਅਹ, ਖੜੀਆਂ ਗੱਡੀਆਂ ਕਰਕੇ ਆਪਣਾ ਕਾਰੋਬਾਰ ਕਰਦੇ ਨੇ, ਕੰਮ ਕਰਦੇ ਨੇ, ਉਹਨਾਂ ਬਾਰੇ?
ਉਹਨਾਂ ਨੂੰ ਜੀ ਅਸੀਂ ਅਹ, ਇੱਕ ਨੋਟਿਸ ਵੀ ਕੱਢਣ ਲੱਗੇ, ਸਾਰੇ ਦੁਕਾਨਦਾਰਾਂ ਨੂੰ ਬਾਈ ਨੇਮ ਕੱਢਾਂਗੇ ਕਿ ਆਪਣੀ ਪਾਰਕਿੰਗ ਦਾ ਇੰਤਜ਼ਾਮ ਕਰ ਲਓ, ਨਹੀਂ ਤਾਂ ਆਪਣੀ ਜਿੰਨੀ ਤੁਹਾਡੀ ਪਾਰਕਿੰਗ ਅਫੋਰਡ ਕਰਦੀ ਹੈ, ਤੁਸੀਂ ਉੱਥੇ ਆਪਣਾ ਰਿਪੇਅਰ ਦਾ ਕੰਮ ਕਰੋ।
ਹੋਰ ਵੀ ਗੱਡੀਆਂ ਤੇ ਸਰ ਚਲਾਨ ਕੀਤੇ ਗਏ?
ਬਿਲਕੁਲ ਜੀ, ਬਿਲਕੁਲ ਜੀ, ਕਰ ਰਹੇ ਆ ਤੇ ਕਰ ਵੀ ਰਹੇ ਆ ਤੇ ਕਰਾਂਗੇ ਵੀ।
ਹੋਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਅਪੀਲ ਇਹੀ ਕਰ ਰਿਹਾ ਕਿ ਪੁਲਿਸ ਨਾਲ ਕੋਆਪਰੇਟ ਕਰੋ, ਪੁਲਿਸ ਤੁਹਾਡੇ ਭਲੇ ਦੇ ਲਈ ਆ ਤੇ ਚਾਹੇ ਮਾੜੇ ਕੰਮ ਲਈ ਨਹੀਂ ਹੈ।